ਜੀ ਕੀ ਹਾਲ ਚਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਤੁਹਾਡਾ ਆਪਣਾ ਭਰਾ ਆ ਗਿਆ ਬੜੇ ਦਿਨਾਂ ਬਾਅਦ, ਬੜੇ ਦਿਨਾਂ ਬਾਅਦ ਨਹੀਂ, ਪੂਰੇ ਵੀਹ ਦਿਨਾਂ ਬਾਅਦ। ਦੋ ਹਜ਼ਾਰ ਪੱਚੀ ਕਾਹਦਾ ਚੜਿਆ? ਮੇਰੇ ਤੇ ਨਹੀਂ, ਊਂ ਨਵਾਂ ਸਾਲ ਚੜਿਆ। ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਥੋੜਾ ਜਿਹਾ ਕੀ ਕਰੀਏ, ਰਜਾਈ ਨੇ ਉੱਠਣੇ ਨਹੀਂ ਦਿੱਤਾ, ਸਾਲਾ ਇੰਨਾ ਆਲਸੀ ਸੀਗਾ। ਚਲੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਥੋੜੀ ਜਿਹੀ ਰਹਿ ਗਈ ਬਾਟ, ਤੇ ਬਣੇ ਰਹੋ ਵੀਡੀਓ ਦੇ ਨਾਲ। ਅੱਜ ਕਰਾਂਗੇ ਹਾਈ ਗਾਇਸ ਨਾਲ ਗੱਲਾਂ।
ਅੰਬਾ, ਬੁਲਟ, ਜਟਾਣਾ, ਖਾਲਾ, ਸੁਰਖਪੁਰੀਆ, ਕਿਸ਼ਨਗੜੀਆ, ਇਧਰ ਦਿੜਬੇ ਵਾਲਾ, ਇਧਰ ਸ਼ੰਕਰ ਜਹਾਜ਼।
MAD SANDHU ਆਪਣੇ ਆਪ 'ਚ ਹੀ ਬ੍ਰਾਂਡ ਹੈ। ਯਾ ਮੈਂ ਆਪਣੇ ਆਪ ਨੂੰ ਕਿਸੇ ਬ੍ਰਾਂਡ ਨਾਲੋਂ ਘੱਟ ਨਹੀਂ ਸਮਝਦਾ।
ਪੋਡਕਾਸਟ ਵਾਲੇ ਵੀਰ ਉਹਨੂੰ ਕਹਿੰਦੇ ਤੁਸੀਂ ਕਿਹੜੇ ਬ੍ਰਾਂਡ ਦੇ ਮਾਡਲ? ਹੂੰ ਮੈਂ ਆਪਣਾ ਬ੍ਰਾਂਡ ਆਪ ਆਂਗਾ, ਮੈਂ ਟੈਂਪੂਆਂ ਦਾ ਸਰਦਾਰ ਹਾਂ, ਜਿੰਨੇ ਟੈਂਪੂ ਨੇ ਸਾਰੇ ਮੇਰੇ ਅੰਡਰ ਕੰਮ ਕਰਦੇ ਨੇ, ਮੈਂ ਉਹਨਾਂ ਦਾ ਠੇਕੇਦਾਰ ਆਂਗਾ। ਕਾਹਦਾ ਬ੍ਰਾਂਡ ਆ ਉਹ ਤੂੰ? ਹੈ ਉਹੀ ਫੀਲਿੰਗਾਂ ਚੱਕੀ ਜਾਂਦਾ, ਕਾਹਦਾ ਬ੍ਰਾਂਡ ਆ ਤੂੰ? ਚੱਡੇ ਤੇੜਾ ਉਹ ਚੱਡੇ ਪੜਵਾ, ਸੱਚ ਚੱਡੇ ਪੜਵਾ, ਉਹਨਾਂ ਦਾ ਠੇਕੇਦਾਰ ਆ ਤੂੰ। ਪਹਿਲਾਂ ਕੀ ਗੱਲ ਕਰਦਾ ਕੈਮਰਾ ਬੰਦ ਕਰਕੇ? ਵੀਰੇ ਕੈਮਰਾ ਬੰਦ ਕਰ ਤੇ ਕਰਦੇ ਕੰਮ ਸਟਾਰਟ। ਮਿੰਟ ਵੀਰੇ ਦਸ ਲੱਗਣੇ ਸੀ, ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣੇ ਸੀ। ਬ੍ਰਾਂਡ ਆ ਲੈ, ਕਾਹਦਾ ਬ੍ਰਾਂਡ ਆ ਉਹ ਤੂੰ? ਸਿੱਤਰ ਲਾ ਲੈ ਤੇਰੇ ਕੁੱਟੇ ਧਰ ਕੇ ਬ੍ਰਾਂਡ। ਮੈਂ ਆਪਦੇ ਆਪ ਚ ਬ੍ਰਾਂਡ ਆ ਲੈ। ਲੋਕ ਤੈਨੂੰ ਬ੍ਰਾਂਡ ਨਹੀਂ ਸਮਝਦੇ, ਲੋਕ ਤੈਨੂੰ ਪਤਾ ਕੀ ਸਮਝਦੇ ਨੇ? ਏ ਦੇ ਨਾ ਮੈਂ ਨਾਚੀ, ਉਹ ਸਮਝਦੇ ਨੇ।
ਕੋਈ ਵੀ ਵੀਡੀਓ ਸਕੂਲ ਚ ਆਬਵੀਅਸਲੀ।
ਸਕੂਲ 'ਚ ਵੀ ਤੁਹਾਨੂੰ ਬੁਲਾਉਂਦੇ ਆ?
ਉਹ ਮੈਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੇ ਮੈਨੂੰ ਬੁਲਾਇਆ ਕਿਹੜੀ ਗੱਲੋਂ ਸੀਗਾ।
ਉਹ ਪੋਡਕਾਸਟ ਵਾਲਾ ਵੀਰ ਕਹਿੰਦਾ ਤੈਨੂੰ ਸਕੂਲ 'ਚ ਵੀ ਬੁਲਾਇਆ ਸੀ, ਕਾਲਜ 'ਚ ਬੁਲਾਇਆ ਸੀ। ਮੈਂ ਤਾਂ ਹੈਰਾਨ ਆ ਵੀ ਇਹੋ ਜਿਹੇ ਕਾਲਜ ਵਾਲੇ ਇਹਨੂੰ ਬੁਲਾਇਆ ਸੀਗਾ। ਠੀਕ ਆ, ਹਾਂ ਮੈਨੂੰ ਕਾਲਜ ਵਾਲੇ ਨੇ ਬੁਲਾਇਆ ਸੀ
ਕਾਲਜ ਨੇ ਬੁਲਾਇਆ ਸੀਗਾ।
ਕਾਲਜ ਉਹ ਕਿਉਂ ਬੁਲਾਇਆ ਤੁਹਾਨੂੰ? ਮੈਨੂੰ ਖੁਦ ਨਹੀਂ ਸਮਝ ਲੱਗਿਆ ਕਿਉਂ ਕਿਉਂ ਤੁਹਾਨੂੰ ਕਿਉਂ ਬੁਲਾਇਆ?
Because ਮੈਂ ਫੈਸ਼ਨ ਸਟਾਈਲਿਸਟ ਵੀ ਹਾਂ।
ਜਾਂ ਕਿਉਂਕਿ ਮੈਂ ਇੱਕ ਉਹ ਆ ਪਤਾ ਨਹੀਂ ਕੀ ਫੈਸ਼ਨ ਫੂਸ਼ਨ ਜਿਹਾ ਐਂ ਕਰੇ। ਮੇਰੀ ਕਾਲਜ ਵਾਲਿਆਂ ਨੂੰ ਬੇਨਤੀ ਹੈ ਵੀ ਉੱਥੇ ਤੁਸੀਂ ਜਵਾਕਾਂ ਨੂੰ ਕੀ ਸਿਖਾਇਆ ਵੀ ਕੱਲ ਨੂੰ ਤੁਸੀਂ ਵੀ ਐਂ ਕਰਕੇ ਵੀਡੀਓ ਬਣਾਇਓ, ਐਂ ਕਰਕੇ ਐਂ ਕਰਕੇ MAD SANDHU ਵਾਂਗੂ ਵੀਡੀਓ ਪਾਇਓ, ਹੈਂ ਤੁਸੀਂ ਵੀ ਆਹ ਬਣ ਜਿਓ ਆਹ, ਹੈਂ ਹੈਂ ਕਾਲਜ ਵਾਲਿਆਂ ਦਾ ਕੀ ਬੇੜਾ ਕਰ ਆ। ਸਾਡੇ ਘਰ ਦੇ ਸਕੂਲਾਂ 'ਚ ਜਾਂਦੇ ਉੱਥੇ ਪਤਾ ਕੀ ਕਹਿਣਗੇ? ਮਾਸਟਰ ਜੀ ਢਾਹ ਲਓ ਫੜ ਕੇ, ਬੱਦਰੀ ਬਣਾ ਦਿਓ ਇਹਦੀ, ਬਸ ਪੜ੍ਹਨਾ ਚਾਹੀਦਾ। ਤੇ ਅੱਜ ਕੱਲ੍ਹ ਦੇ ਮੈਡਮ ਕੀ ਕਰਨਗੇ? ਫੈਸ਼ਨ ਡਿਜ਼ਾਈਨਰ ਬਣ ਜਾਓ ਤੁਸੀਂ। ਕਹਿਣ ਐ ਕਹਿਣਗੇ ਵੀ ਬੱਚੇ ਤੁਸੀਂ ਦੇਖੋ ਰੀਸ ਕਰੋ MAD SANDHU ਜੀ ਦੀ ਤੇ ਕਰੋ। ਦੱਸਿਆ ਕੀ ਕਹੀ ਜਾਂਦਾ, ਵੀਹ ਦਿਨਾਂ ਬਾਅਦ ਐ ਲੁੱਚੀਆਂ ਗੱਲਾਂ ਕਰੀਏ ਨਾ, ਇਹ ਗੱਲਾਂ ਨਾ ਕਰ, ਕਿੰਨੇ ਦੇਖ ਲੋਕ ਬੈਠੇ ਆਪਣੇ ਘਰ ਪਰਿਵਾਰ ਦੇਖ ਰਹੇ, ਤੂੰ ਇਹ ਗੱਲਾਂ ਨਾ ਕਰ। ਜੇ ਇਹੋ ਜਿਹੇ ਕਾਲਜਾਂ 'ਚ ਆਹ ਚੀਜ਼ਾਂ ਆਉਣ ਲੱਗੀਆਂ ਫਿਰ ਤਾਂ ਬਸ ਭਗਤ ਸਿੰਘ ਦੇ ਭਗਤ ਸਿੰਘ ਨੂੰ ਭੁੱਲ ਜਾਣਗੇ ਲੋਕ, ਬਸ ਤੁਹਾਨੂੰ ਹੀ ਗਾਹਾਂ ਤੁਹਾਡੇ ਤੇ ਕਿਤਾਬਾਂ ਆਈਆਂ। MAD SANDHU ਨੇ ਕਿੰਨੇ ਜਾਣੇ ਦਿੱਤੀ ਇੰਟਰਵਿਊ ਇੰਟਰਵਿਊ ਯਾਰ ਉਹ ਤੁਹਾਡਾ ਨਾ ਜਿਹੜਾ ਲੁੱਚਾ ਦਿਮਾਗ ਆ ਨਾ, ਵਾਲੇ ਸ਼ੈਤਾਨੀ ਹੋ ਜਾਂਦਾ, ਦਿਨੋਂ ਦਿਨ ਠੰਡ ਹੋਈ ਜਾਂਦੀ ਤੇ ਦਿਮਾਗ ਥੋੜਾ ਲੁੱਚਾ ਹੋਈ ਜਾਂਦਾ। ਚਲੋ ਕੋਈ ਨਾ, ਆਜੋ ਅੱਗੇ ਦੇਖ।
Because ਸਾਡੇ ਪੰਜਾਬ ਵਿੱਚ ਫੈਸ਼ਨ ਸਟਾਈਲਿਸਟ ਦਾ ਲੋਕਾਂ ਨੂੰ ਮਤਲਬ ਹੀ ਨਹੀਂ ਪਤਾ ਕਿ ਹੂ ਆਰ ਫੈਸ਼ਨ ਸਟਾਈਲਿਸਟ, ਠੀਕ ਹੈ।
ਕਹਿੰਦੀ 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 ਆ ਪੋਡਕਾਸਟ ਇਹਦੀ ਨੀਕਰ ਲਾਈ ਹੋਈ ਮਾੜੀ ਦੇਖ ਨਾ ਰਹਿਣ ਦੋ।
ਕਹਿੰਦਾ ਆਪਣੇ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਫੈਸ਼ਨ ਬਾਰੇ।
ਦਿੱਲੀ, ਬੰਬੇ ਨਾ, ਤੇ ਉੱਥੇ ਲੋਕੀ ਪਰਸਨਲ ਹਾਇਰ ਕਰਦੇ ਆ ਆਪਣੇ ਫੈਸ਼ਨ ਸਟਾਈਲਿਸਟ, ਠੀਕ ਹੈ, ਜਿਹੜੇ ਕਿ ਉਹਨਾਂ ਦੀ ਡਰੈਸਸ ਲੈ ਕੇ ਆਉਂਦੇ।
ਕਹਿੰਦਾ ਬੰਬੇ ਦੇ ਲੋਕ ਨੇ ਨਾ, ਉਹਨਾਂ ਨੇ ਕਿਸ ਕਲਰ ਦੀ ਸਕਿਨ ਦੇ ਹਿਸਾਬ ਨਾਲ ਵਾਲ ਕਲਰ ਕਰਾਉਣੇ ਨੇ। ਕਿਸ ਕਲਰ ਕੀ ਚੱਡੀ ਪਹਿਨੇ ਹੋ ਨਾ? ਕੀ ਗੱਲ ਹੁਣ ਟ- ਟੱਟੀ ਵਾਲੇ ਹੱਥ ਧੋਣ ਨੂੰ ਵੀ ਬੰਦਾ ਰੱਖ ਦਈਏ ਆਪਣੇ ਲੋਕਾਂ ਨੂੰ ਪੰਜਾਬ ਦਾ ਪੂਰੇ ਫਿਰ ਬੜੇਵੇਂ ਉਰੇ ਗੰਦ। ਆਪਣੇ ਪੰਜਾਬ 'ਚ ਗੰਦ ਨਹੀਂ ਹੈਗਾ ਸੀ ਜਿਹੜਾ ਤੁਸੀਂ ਪਾ ਰਹੇ ਹੋ। ਬੰਬੇ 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 ਸੁੜਕ ਦੇਣਗੇ, ਐਡਾ ਸ਼ਹਿਰ ਆ। ਪੰਜਾਬ 'ਚ ਤਾਂ ਥੋੜੀ ਜਿਹੀ ਬਚਤ ਰਹੀ, ਤੁਹਾਨੂੰ ਬਖਸ਼ ਦਿੰਦੇ ਨੇ। ਬੰਬੇ ਤੇ ਐਂ ਕਰ ਦੇਣਗੇ, ਐ ਐ ਵਾਲਾਂ ਦਾ ਹਾਲ, ਵਾਲ ਐਵੇਂ ਕਰ ਦੇਣਗੇ ਉੱਥੇ, ਧੂਆਂ ਧੱਕੜ ਵਾਲਾ ਐ ਕਾਲਾ ਧੂੰਆਂ। ਗਲਤ ਨਾ ਗਲਤ, ਮੈਂ ਗਲਤ ਨਹੀਂ ਬੋਲ ਸਕਦਾ ਯਾਰ। ਗੱਲਾਂ ਕਰੀ ਜਾਂਦੇ ਹੋ ਕਿਵੇਂ ਤੁਹਾਡਾ ਪਰ ਦਿਮਾਗ ਮੈਂ ਦੇਖ ਲਿਆ, ਬਾਹਲੇ ਲੁੱਚਪਣੇ ਚ ਪੈ ਗਏ ਤੁਸੀਂ।
MAD SANDHU ਦਾ ਹੀ ਮੁੱਦਾ ਕਿਉਂ ਚੁੱਕਿਆ ਗਿਆ? Mad Sandhu is a brand, that's why. ਉਹਨਾਂ ਨੂੰ ਪਤਾ ਸੀਗਾ ਕਿ ਇਹ ਮੁੱਦਾ ਚੁੱਕਾਂਗੇ।
ਮੈਂ ਦੇਖਦੀ ਆ। ਉਹ ਯਾਰ ਨਹੀਂ ਦੇਖਦੀ, ਉਹ ਦੇਖਦਾ ਹੈਗਾ, ਦੇਖਦਾ ਹੈਗਾ। ਹੁਣ ਉਹਦੀ ਪੈਂਟ ਲਾਹ ਕੇ ਤੈਨੂੰ ਦੱਸੀਏ, ਦੇਖਦਾ। ਮੈਂ ਦੇਖਦਾ ਵੀ ਲੋਕ ਵੀ ਨਾ ਰੀਲਾਂ ਦੇ ਵਿੱਚ ਟੈਗ ਕਰਦੇ ਆ, ਮੇਰੀ ਬਹੁਤ ਬੇਇੱਜ਼ਤੀ ਕਰਦੇ। ਲੋਕਾਂ ਨੂੰ ਪਤਾ ਹੈ ਵੀ ਇਹ ਉਹ ਹੈ, ਟੈਂਪੂ ਹੈ ਤੇ ਇਹਦੀ ਆਪਾਂ ਚੀਜ਼ ਯੂਜ਼ ਕਰਾਂਗੇ ਤਾਂ ਆਪਾਂ ਚੱਲਾਂਗੇ। ਅੰਬਾਨੀ ਹੋਰੀ ਨੇ, ਉਹਨਾਂ ਦੇ ਗੇਟਾਂ ਤੇ ਫੋਟੋ ਲੱਗੀ ਹੋਈ ਹੈ, ਤਾਂ ਹੀ ਤਾਂ ਇੰਨੇ ਅਮੀਰ ਹੋ ਗਏ। ਅੰਬਾਨੀ ਨੂੰ ਪਤਾ ਹੈ ਵੀ MAD SANDHU ਬ੍ਰਾਂਡ ਹੈ, ਬ੍ਰਾਂਡ ਟੈਂਪੂ ਹੈ। ਕੁਛ ਵੀ ਕਾਹਦਾ ਬ੍ਰਾਂਡ ਆ ਤੂੰ? ਕਾਹਦਾ ਬ੍ਰਾਂਡ ਆ ਤੂੰ? ਫੀਲਿੰਗਾਂ ਮੂਸੇ ਵਾਲੀਆਂ ਤੇ ਗੱਲਾਂ ਕੁ-
ਹੁਣ ਇੱਕ MAD SANDHU ਨੂੰ ਢਾਈ ਲੱਖ ਬੰਦਾ ਫੋਲੋ ਕਰ ਰਿਹਾ, ਪੰਜ ਲੱਖ ਬੰਦਾ ਫੋਲੋ ਕਰ ਰਿਹਾ, then ਜਿਹੜਾ ਦੂਸਰਾ
ਮੈਂ ਤਾਂ ਹੈਰਾਨ ਆ, ਇਹਨੂੰ ਢਾਈ ਲੱਖ ਫੋਲੋ ਕਿਹੜਾ ਬੰਦਾ ਕਰਦਾ? ਜੇ ਇਹਨੇ ਰੈਲੀ ਕਰਨੀ ਹੋਈ ਵੀ ਆ ਜਾਓ ਆਪਾਂ ਰੈਲੀ ਕਰਨੀ ਹੈ, ਵੀ ਉੱਥੇ ਇਕੱਠੇ ਹੋਵਾਂਗੇ, ਉੱਥੇ ਕੀ ਹੋਊਗਾ? ਉੱਥੇ ਤਾਂ ਸਾਰੇ ਹੀ ਆਏ ਆਉਣਗੇ ਹਨਾ। ਉਹ ਬਾਈ ਕਹੀ ਜਾਂਦਾ ਵੀ
ਜਿਹੜਾ ਦੂਸਰੇ ਪਾਸੇ ਬੰਦਾ ਕੋਈ ਇਨਫਲੂਐਂਸਰ ਬੈਠਾ, ਉਹਨੂੰ ਕੋਈ ਫੋਲੋ ਨਹੀਂ ਕਰ ਰਿਹਾ, ਉਹਨੇ ਵੀ ਲੱਗਾ ਵੀ ਚੱਲ ਯਾਰ ਮੈਂ ਵੀ ਜੇ ਮੂੰਹ ਤੇ ਮੇਕਅਪ ਕਰ ਲਾਂ, ਮੈਨੂੰ ਵੀ ਫੋਲੋ ਕਰਨ ਲੱਗ ਜੂਗੇ।
ਵੀ ਕੱਲ ਨੂੰ ਕੋਈ ਦੇਖਦਾ ਵੀ MAD SANDHU ਤਾਂ ਮੇਕਅਪ ਕਰਦੀ ਆ ਨਾਲ ਅਹ, ਆਏ ਓਏ ਕਰਦੀ ਨਹੀਂ ਓਏ, ਕਰਦਾ ਉਹ ਕਰਦਾ, ਕੱਢ ਕੇ ਤੇਰੇ ਸਿਰ 'ਚ ਮਾਰਨਾ ਉਹਨੇ ਡੰਡਾ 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 ਸਿਰ 'ਚ ਕਿੱਥੇ ਮਾਰ। ਸਹੀ ਗੱਲ ਆ ਬਾਈ ਦੀ। ਹੁਣ ਕੱਲ ਨੂੰ ਕੋਈ ਤੈਨੂੰ ਆ ਨਿੱਕੇ ਨਿੱਕੇ ਜਵਾਕ ਜੀ ਨੇ ਅੱਜ ਕੱਲ, ਉਹ ਦੇਖੀ ਹਲੋ ਆਇਸ ਅੱਜ ਮੈਂ ਰੀਲ ਬਣਾਉਣ ਚੱਲੀ। ਅੱਜ ਕੱਲ ਟੈਂਪੂ ਬਹੁਤ ਜ਼ਿਆਦਾ ਵਧਦੇ ਜਾ ਰਹੇ ਨੇ। ਸਹੀ ਗੱਲ ਆ ਬਾਈ ਦੀ। ਇਹ ਇਹਨਾਂ ਨੂੰ ਦੇਖ ਕੇ ਲੱਗਦਾ ਵੀ ਐ ਚੱਲਣਾ ਤਾਂ ਬਹੁਤ ਸੌਖਾ। ਹੁਣ ਕੋਈ ਕੁੜੀ ਐ, ਜੇ ਉਹ ਪਾਸਾ ਕੱਢ ਕੇ ਵੀਡੀਓ ਪਾ ਦੇ ਨਾ ਐ ਜਾਂ ਐ ਝੁੱਗਾ ਚੱਕ ਕੇ, ਓਏ ਤੇਰੀ ਵੀ ਇੱਜ਼ਤ ਆ ਸਾਲਿਆ, ਢਿੱਡ ਦਿਖਾਈ ਜਾਂਦਾ ਲੋਕਾਂ ਨੂੰ। ਜੇ ਕੋਈ ਕੁੜੀ ਢਿੱਡ ਦਿਖਾ ਕੇ ਚੱਲ ਜੇ ਤਾਂ ਉਹਦੀਆਂ ਸਾਰੀਆਂ ਵੀਡੀਓ ਢਿੱਡ ਦਿਖਾ ਕੇ ਚੱਲਣਗੀਆਂ। ਉਹਨੂੰ ਪਤਾ ਲੱਗ ਹਾਂ ਲੈ, ਢਿੱਡ ਕੰਮ ਦਾ ਹੈ, ਇਹਨੂੰ ਲੈ ਕੇ ਆਉਂਦੇ ਨੇ। ਇੱਜ਼ਤ ਗਈ ਢੱਠੇ ਖੂਹ ਚ, ਉਹਦਾ ਇਹਦਾ ਕੰਮ ਹੈ। ਦੋ ਹਜ਼ਾਰ ਪੱਚੀ ਚ ਟੈਂਪੂ ਟੈਂਪੂ ਹੋ ਜਾਣਗੇ।
ਠੋਕਣੇ ਕਿਹਨਾਂ ਨੇ ਨੇ ਉਹ? ਬੱਸਾਂ ਵਾਲਿਆਂ ਨੇ, ਟਰੱਕਾਂ ਵਾਲਿਆਂ ਨੇ। ਤੁਸੀਂ ਹੋ ਜਮਾਂ ਤੁਹਾਡਾ ਦਿਮਾਗ।
ਇਹ ਮੈਰਿਜ ਇੰਡੀਆ 'ਚ ਵੀ ਲੀਗਲ ਹੈ ਆਪਣੇ?
ਗੇ ਇੰਡੀਆ 'ਚ ਵੀ ਲੀਗਲ ਆ, ਹੈ ਨਾ, ਬਟ ਸਾਡੇ ਜਿਹੜੇ ਪੰਜਾਬ 'ਚ ਲੋਕੀ ਉਸ ਚੀਜ਼ ਨੂੰ ਅਸੈਪਟ ਹੀ ਨਹੀਂ
ਕਿ ਕਿਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ। ਕਹਿੰਦੇ ਵੀ ਗੇ ਮੈਰਿਜ ਲੀਗਲ ਹੈ, ਮਤਲਬ ਜਹਾਜ਼ 'ਚ ਜਹਾਜ਼ ਭੱਜੂਗਾ, ਉਧਰੋਂ ਜਹਾਜ਼ ਆ ਰਿਹਾ, ਹਾਂ ਆ ਰਿਹਾ, ਜੇ ਇੱਧਰ ਗੇਟ ਖੁੱਲ੍ਹਾ ਤਾਂ ਜਹਾਜ਼ ਅੰਦਰ ਇੱਕ ਜਾਊਗਾ। ਹੁਣ ਜੇ ਕੋਈ ਦੋਵਾਂ ਪਾਸਿਓਂ ਜਹਾਜ਼ ਆ ਰਹੇ ਨੇ ਫਿਰ ਤਾਂ ਅ, ਅ, ਭਿੜੂਗਾ ਹੀ। ਹਾਂ, ਸਮਝ ਰਹੇ ਹੋ ਨਾ ਮੇਰੀ ਬਾਤ? ਸਮਝ ਹਾਂ। ਹੋਊਗਾ ਕੀ ਆਪਸ ਵਿੱਚ ਹੀ ਹਨਾ, ਭਿੜਨਗੇ ਨਹੀਂ, ਕੀ ਹੋਊਗਾ? ਵਾਹ, ਚਲੋ ਆਪਾਂ ਇਹ ਇਹ ਤੇ ਨਹੀਂ ਬੋਲ ਸਕਦੇ, ਇਹ ਲੁੱਚਾ ਲੁੱਚਾ ਟੌਪਿਕ ਹੈ। ਯਾ
ਮੈਰਿਜ ਆਪਾਂ ਕਰਦੇ ਕਿਉਂ ਆ? ਪ੍ਰੋਕ੍ਰੀਏਸ਼ਨ ਲਈ ਕਰਦੇ ਆ ਕਿ ਅੱਗੇ ਬੱਚੇ ਪੈਦਾ ਹੋਣ। ਹੁਣ ਇੱਕ ਮੁੰਡੇ ਨੇ ਮੁੰਡੇ ਨਾਲ ਵਿਆਹ ਕਰ ਲਿਆ, ਉਹਦੇ ਚੋਂ ਕੁਝ ਨਿਕਲਣਾ
ਭਾਈ ਕਹਿੰਦਾ ਵੀ, ਕਹਿੰਦਾ ਜੇ ਮੁੰਡੇ ਨਾਲ ਮੁੰਡੇ ਦਾ ਵਿਆਹ ਹੋ ਗਿਆ, ਕਹਿੰਦਾ ਤੁਸੀਂ ਦੇਖੋ ਵੀ, ਕਹਿੰਦਾ ਫਿਰ ਫਿਰ ਫਾਇਦੇ ਕੀ ਹੈ, ਕਹਿੰਦਾ ਕਿਉਂਕਿ ਬੱਚੇ ਤਾਂ ਹੋਣੇ ਨਹੀਂ ਹੈਗੇ। ਵੀਰੇ ਤੂੰ ਸ਼ੁਕਰ ਕਰ, ਸਿਲੰਡਰ ਭਰਾਉਣਾ ਹੋਵੇ ਤਾਂ ਏਜੰਸੀ 'ਚ ਸਿਲੰਡਰ ਭਰਾ, ਉਵੇਂ ਹੀ ਆ ਨਾ ਫਿਰ ਇਹ ਇੱਧਰ ਇੱਧਰ ਵੀ ਉਹੀ ਗੱਲ ਹੋ ਗਈ। ਹੁਣ ਮੁੰਡਾ ਮੁੰਡੇ ਆ, ਕੱਲਾ ਆਪਾਂ ਗੈਸ ਲੈ ਲਈਏ, ਜੇ ਆਪਣੇ ਅਹ, ਸਿਲੰਡਰ ਲੈ ਲਈਏ, ਜੇ ਆਪਣੇ ਕੋਲ ਗੈਸ ਹੀ ਨਹੀਂ ਹੈਗਾ ਫਿਰ ਗੈਸ ਕੀ ਚਿੱਤੜਾਂ ਚ ਲੈਣਾ, ਉਵੇਂ ਹੀ ਆ ਨਾ ਫਿਰ। ਆਹ ਹੁਣ ਬਾਈ ਕਹਿ ਰਿਹਾ ਵੀ ਜੇ ਤੁਸੀਂ ਮੁੰਡੇ ਨਾਲ ਮੁੰਡੇ ਦਾ ਵਿਆਹ ਕਰਾ ਲਿਆ, ਠੀਕ ਹੈ, ਫਿਰ ਬੱਚੇ ਨਹੀਂ ਹੋਣੇ। ਵੀਰੇ ਸ਼ੁਕਰ ਕਰ ਬੱਚੇ ਨਹੀਂ ਹੁੰਦੇ, ਠੀਕ ਹੈ ਨਾ, ਨਹੀਂ ਤਾਂ ਫਿਰ ਭੀੜ ਚ ਅਕਸਰ ਕੁੱਟਿਆ ਜਾਇਆ ਕਰੂ। ਕਿਸ ਕਲਰ ਕੀ ਚੱਡੀ ਪਹਿਨੇ ਹੋ, ਕਿਸ ਕਲਰ ਕੀ ਚੱਡੀ ਪਹਿਨੇ ਹੋ, ਬਤਾਓ ਨਾ। ਲਾਲ ਰੰਗ ਦੀ, ਖਤਰੇ ਦੀ ਨਿਸ਼ਾਨੀ, ਬੰਦੇ ਨਾਲ ਬੰਦਾ।
ਕਰਦੇ। ਸਰਦਾਰ ਮੁੰਡਾ ਇੱਕ ਹਿੰਦੂ ਕੁੜੀ ਨੂੰ ਪਿਆਰ ਕਰ ਰਿਹਾ ਤੇ ਲੋਕੀ ਉਸ ਚੀਜ਼ ਨੂੰ ਅਸੈਪਟ ਕਰ ਰਹੇ ਆ,
ਕਹਿੰਦੇ ਇੱਕ ਸਰਦਾਰ ਮੁੰਡਾ ਕਿਸੇ ਹਿੰਦੂ ਕੁੜੀ ਨੂੰ ਪਸੰਦ ਕਰ ਰਿਹਾ ਤਾਂ ਉਹਦੀ ਪਸੰਦ ਹੈ, ਚਲੋ ਇਹ ਪਸੰਦ ਤਾਂ ਠੀਕ ਹੈ।
ਹੈ ਨਾ, ਤੇ ਹੌਲੀ ਹੌਲੀ I guess ਆ ਚੀਜ਼ਾਂ ਨੂੰ ਵੀ ਲੋਕੀ ਅਸੈਪਟ ਕਰਨਾ ਸ਼ੁਰੂ
ਹੁਣ ਮੇਰੇ ਵਰਗਾ ਜਦੋਂ ਘਰੇ ਜਾ ਕੇ ਕਹਿ ਦੂਗਾ ਵੀ ਡੈਡੀ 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 ਭੌਂਕ, ਉਹ ਤਾਂ ਹੀ ਕਹਿਣਗੇ ਮੂਹਰੋਂ ਡੈਡੀ ਮੈਨੂੰ ਪਿਆਰ ਹੋ ਗਿਆ। ਆਏ ਹਾਏ, ਘਰਦਿਆਂ ਨੇ ਕੀ ਨਾ ਖੁਸ਼ ਹੋ ਜਾਣਾ, ਆਪਣੇ ਨਹੀਂ ਹੁੰਦੇ ਖੁਸ਼, ਗਾਲਾਂ ਕੱਢਣਗੇ ਪਹਿਲਾਂ ਤੁਹਾਨੂੰ, ਖੁਸ਼ ਹੋ ਜਾਣਾ। ਹੈਂ ਪਿਆਰ ਹੋ ਗਿਆ, ਅੱਛਾ, ਕਿਹਦੇ ਨਾਲ ਹੋ ਗਿਆ ਵੇ? ਮੈਂ ਹੁਣ ਜਦੋਂ ਕਹਿੰਦਾ MAD SANDHU ਨਾਲ ਹੋ ਗਿਆ, ਫੇਰ ਮੇਰਾ ਮੂੰਹ ਤੋਂ ਕੱਢ ਦੇਣਗੇ ਕੁੱਟ ਕੁੱਟ ਉਹ ਵੀ ਆਹ ਕੀ ਕਰਿਆ ਓਏ, ਵੀ ਇਹਦੇ ਨਾਲ ਪਿਆਰ ਹੋਇਆ। ਇਹ ਹੁੰਦਾ ਉਹ ਮੁੰਡਾ ਕੁੜੀ, ਉਹ ਅਲੱਗ ਗੱਲ ਹੈ ਕਾਸਟ। ਹੁਣ ਮੈਂ ਕਹਿੰਦਾ ਵੀ ਭਾਈ ਮੇਰਾ ਤਾਂ- ਮੈਨੂੰ ਪਸੰਦ ਆ ਗਿਆ MAD SANDHU, ਮੇਰਾ ਡੈਡੀ ਤਾਂ ਮੈਨੂੰ ਗੰਢੂ ਪੂਰਾ, ਕੀ ਕਹਿਣਾ ਮੇਰੇ ਡੈਡੀ ਨੇ? ਪੁੱਤ ਘਰੇ ਹੀ ਦੇ ਲੈ ਜਿਹੜੀ ਦੇ ਘਰੇ ਹੀ ਬਹਿ ਜਾ ਜੇ ਬਹਿਣਾ, ਜਹਾਜ਼ ਚ ਜਹਾਜ਼ ਪੜਨਗੇ। ਤੈਨੂੰ ਪਿਆਰ ਕਿਹਦੇ ਨਾਲ ਹੋਇਆ? ਲੈ ਦੱਸ ਮੈਨੂੰ, ਗੱਲ ਬਣੀ ਕੋਈ ਨਾ? ਬੋਲਦਾ ਨਹੀਂ ਹੁਣ, ਨਾਲ ਤਾਂ ਘਰੋਂ ਕੁੱਟ ਪਊ। ਪਿਆਰ ਕਿਹਦੇ ਨਾਲ ਹੋਇਆ? ਨਾਲ ਤਾਂ ਆਂਢ ਗੁਆਂਢ ਚ ਗੱਲਾਂ ਹੋਣਗੀਆਂ ਵੀਰ ਤਾਂ ਉਹਦੇ ਨਾਲ ਪਿਆਰ ਹੋ ਗਿਆ। ਮੈਂ ਦੀ ਟਾਂਗ ਉਸ ਨਹੀਂ ਕਹਿ ਸਕਦੇ ਦੱਸਿਆ ਤੂੰ। ਹਾਂਜੀ, ਕਿੱਦਾਂ ਦੀ ਲੱਗੀ ਫਿਰ ਅੱਜ ਦੀ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਤੇ ਘੈਂਟ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਦੱਸਿਓ ਮੈਨੂੰ ਇੱਕ ਪਾਰਟ ਤੇ ਹੋਰ ਆਵੇ। ਹਜੇ ਇੰਟਰਵਿਊ ਬਹੁਤ ਲੰਬੀ ਸੀ ਤੇ ਲੈ ਕੇ ਆਵਾਂਗੇ ਵੀਡੀਓ ਹੋਰ। ਇਹ ਕਹਿੰਦੇ ਸਾਨੂੰ ਮਾੜਾ ਕਹਿੰਦੇ ਨਾ, ਤੁਹਾਡੇ ਲੱਛਣ ਮਾੜੇ ਨੇ। ਜੇ ਤੁਸੀਂ ਇਹ ਕੰਮ ਕਰਨਾ ਚੋਰੀ ਚੋਰੀ ਕਰ ਲਓ, ਪਰ ਆਹ ਚੀਜ਼ਾਂ ਨਾ ਕਰੋ, ਠੀਕ ਆ? ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤੇ ਇਸ ਤੇ ਵੱਧ ਤੋਂ ਵੱਧ ਕਮੈਂਟ ਕਰੋ ਤੇ ਲਾਈਕ ਕਰੋ, ਸ਼ੇਅਰ ਕਰਿਓ ਤੇ ਦੱਸਿਓ ਕਿੱਦਾਂ ਲੱਗਿਆ ਅੱਜ ਦੀ ਵੀਡੀਓ। ਬਾਏ ਬਾਏ, ਮਿਲਦੇ ਆ ਥੋੜੇ ਦਿਨਾਂ ਬਾਅਦ ਹੀ।